ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਕਾਰਪੋਰੇਸ਼ਨ ਵੱਲੋਂ ਘੱਟੋ ਘੱਟ 8 ਮਹੀਨੇ ਬਾਅਦ ਕਾਰਵਾਈ ਕੀਤੀ ਗਈ। 6 ਮਹੀਨੇ ਕਮਿਸ਼ਨਰ ਸਾਹਿਬ ਦੀ ਨੌਲੇਜ 'ਚ ਰਿਹਾ ਤੇ 2 ਮਹੀਨੇ ਐਸਡੀਓ ਸਾਕਸ਼ੀ ਮੈਡਮ ਜੀ ਦੀ ਨੌਲੇਜ 'ਚ ਰਿਹਾ ਇਹ। ਔਰ ਇਸ ਦੀ ਕੰਪਲੇਂਟ ਸਾਡੇ ਪੁਲਿਸ ਅਦਾਰੇ ਵੱਲੋਂ ਪਹਿਲਾਂ ਖਬਰ ਵੀ ਲਾਈ ਗਈ ਔਰ ਇਸ ਦੀ ਕੰਪਲੇਂਟ ਲੋਕਲ ਗਵਰਨਮੈਂਟ ਪੰਜਾਬ ਨੂੰ, ਡਾਇਰੈਕਟਰ ਚੰਡੀਗੜ੍ਹ ਕੀਤੀ ਅਸੀਂ, ਔਰ ਉਸ ਤੋਂ ਬਾਅਦ ਇਹ ਕਾਰਵਾਈ ਸ਼ੁਰੂ ਹੋਈ ਹੈ ਜੀ। ਇਸ ਡਿਊਟੀ ਨੂੰ ਇਹਨਾਂ ਨੇ ਪੂਰਾ ਕੀਤਾ ਔਰ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਹੁਣ ਇਸ ਵੇਲੇ ਇੰਨੀ ਸ਼ਿਕਾਇਤ ਤੋਂ ਬਾਅਦ। ਚਲੋ ਆਪਾਂ ਮੈਡਮ ਜੀ ਨੂੰ ਪੁੱਛਦੇ ਹਾਂ ਕਿ ਪਹਿਲਾਂ ਕਿ ਇਹਨਾਂ ਨੇ ਕਿਹਾ ਸੀ ਕਿ ਮੈਂ ਦੂਜੇ ਦਿਨ ਕਨੈਕਸ਼ਨ ਕਟਾਉਂਗੀ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ। ਹਾਂ, ਕੀ ਨਾਮ ਹੈ?
ਸਾਕਸ਼ੀ।
ਮੈਡਮ ਜੀ, ਜਿੱਦਾਂ ਪਹਿਲਾਂ ਵੀ ਅਸੀਂ ਤੁਹਾਡੀ ਨੌਲੇਜ 'ਚ ਲਿਆਂਦਾ ਸੀ 2 ਕੁ ਮਹੀਨੇ ਪਹਿਲਾਂ, ਤੁਸੀਂ ਕਿਹਾ ਸੀ ਮੈਂ 2 ਦਿਨਾਂ 'ਚ ਕਨੈਕਸ਼ਨ ਕਟਾਉਂਗੀ ਅਗਰ ਪਾਸ ਨਹੀਂ ਹੁੰਦਾ, ਤੇ ਉਹ ਹੁਣ ਇੰਨੇ ਟਾਈਮ ਬਾਅਦ ਕਿਉਂ ਕਟਾ ਰਹੇ ਸੀ?
ਨਹੀਂ, ਹੁਣ ਕਾਰਵਾਈ ਹੁਣ ਕਰ ਰਹੇ ਹਾਂ। ਪਹਿਲਾਂ ਅਗਲੇ ਨੂੰ ਰਿਕੁਐਸਟ ਕੀਤੀ ਕਿ ਭਾਈ ਦੇਖ ਲੈ ਜੇ ਹੋ ਸਕਦਾ ਹੈ।
ਤੁਸੀਂ ਕਹਿੰਦੇ ਸੀ ਨਾ ਪਾਸ ਹੋ ਜਾਣਾ, ਪਾਸ ਨਹੀਂ ਹੋਇਆ ਜੀ?
ਨਹੀਂ ਹੋਇਆ ਨਹੀਂ, ਪਾਸ ਹੋ ਨਹੀਂ ਸਕਦਾ। ਫਿਰ ਅਸੀਂ ਆਪਣੇ ਚੈੱਕ ਕੀਤੀ, ਪਟਵਾਰੀ ਤੋਂ ਰਿਪੋਰਟ ਲਈ ਵੀ ਇਹ ਸਾਡੇ ਕੋਲ ਹੈ ਕਿ ਨਹੀਂ ਏਰੀਆ। ਇਹ ਸਾਡੇ ਕੋਲ ਨਹੀਂ ਸੀ ਏਰੀਆ, ਤਾਂ ਆਪਾਂ ਹੁਣ ਕਾਰਵਾਈ ਕਰਨ ਲੱਗੇ ਆ ਤੇ।
ਨਹੀਂ, ਉਹ ਤੁਸੀਂ ਉਹਦੇ ਵਿੱਚ ਕਿਹਾ ਸੀ ਕਿ ਖਾਂਬਰਾ ਸਾਡੇ ਵਿੱਚ ਆਂਦਾ ਪਹਿਲੀ।
ਖਾਂਬਰਾ ਪਿੰਡ ਸਾਡੇ ਕੋਲ ਹੈ, ਕਲੋਨੀ ਸਾਡੇ ਕੋਲ ਨਹੀਂ ਹੈ।
ਇਹ ਕਲੋਨੀ ਨਹੀਂ ਸੀ?
ਇਹ ਕਲੋਨੀ ਸਾਡੇ ਕੋਲ ਨਹੀਂ।
ਫੇਰ ਤੁਸੀਂ ਕਿਸ ਤਰ੍ਹਾਂ ਮੈਡਮ ਉਦੋਂ ਕਹਿਤਾ ਜੀ, ਯਕੀਨਨ ਕਹਿਤਾ ਜੀ ਇਹ ਕਨੈਕਸ਼ਨ ਪਾਸ ਹੋ ਜਾਓ?
ਨਹੀਂ, ਮੈਂ ਤਾਂ ਕਿਹਾ ਹੀ ਨਹੀਂ, ਅਸੀਂ ਤਾਂ ਕਿਹਾ ਹੀ ਨਹੀਂ।
ਔਰ ਇਸੇ ਦੀ ਸਗੋਂ ਅਸੀਂ ਸਪੈਸ਼ਲ ਸਾਡੇ ਪੁਲਿਸ ਅਦਾਰੇ ਵੱਲੋਂ ਇੱਕ ਕੰਪਲੇਂਟ ਡਾਇਰੈਕਟਰ ਚੰਡੀਗੜ੍ਹ ਕੀਤੀ ਗਈ। ਇਹ ਕਾਰਵਾਈ ਉਸ ਤੋਂ ਬਾਅਦ ਹੋ ਰਹੀ ਹੈ ਜੀ, ਅੰਜਾਮ ਚ ਲਿਆਂਦੀ ਗਈ। ਇਹ ਸਹੀ ਗੱਲ ਕਿ ਝੂਠ?
ਨਹੀਂ, ਮੈਨੂੰ ਨਹੀਂ ਪਤਾ, ਇਸ ਚੀਜ਼ ਦੀ ਮੈਨੂੰ ਨੌਲੇਜ ਨਹੀਂ। ਮੇਰੇ ਸਟਾਫ ਨੇ ਜਦ ਮੈਨੂੰ ਦੱਸਿਆ ਤਾਂ ਆਪਾਂ ਨਾਲ ਦੀ ਨਾਲ ਆ ਕੇ ਕਨੈਕਸ਼ਨ ਕਟਾਉਣ ਲੱਗ ਗਏ।
ਨਹੀਂ ਮੈਡਮ ਜੀ, ਇਸ ਕਨੈਕਸ਼ਨ ਬਾਰੇ ਤਾਂ ਬਹੁਤ ਪਹਿਲਾਂ ਤੁਹਾਡੀ ਨੌਲੇਜ ਲਿਆ ਰਹੇ ਔਰ ਕਮਿਸ਼ਨਰ ਸਾਹਿਬ ਦੀ 6 ਮਹੀਨੇ ਤੋਂ ਅਸੀਂ ਨੌਲੇਜ ਲਿਆ ਰਹੇ।
ਨਹੀਂ, ਪਰ ਮੈਨੂੰ ਨਹੀਂ ਨਾ ਪਤਾ ਕਮਿਸ਼ਨਰ ਨੂੰ ਤੁਸੀਂ ਕਿੰਨੀ ਦੇਰ ਤੋਂ ਕਹਿ ਰਹੇ ਹੋ। ਮੇਰੀ ਨੌਲੇਜ 'ਚ ਜਦ ਆਇਆ, ਆਪਾਂ ਕਾਰਵਾਈ ਸ਼ੁਰੂ ਕਰਤੀ।
ਅੱਛਾ ਮੈਮ, ਇੱਕ ਤੁਹਾਡੀ ਨੌਲੇਜ ਦੇ ਵਿੱਚ ਥੋੜੇ ਦਿਨ ਪਹਿਲਾਂ ਇੱਕ ਬੋਰ ਦਾ ਮਸਲਾ ਲਿਆਂਦਾ ਸੀਗਾ ਜੋ ਪੰਜਾਬੀ ਬਾਗ ਵਾਲਾ, ਉੱਥੇ ਕੀ ਬਣਿਆ ਸੀ?
ਕਿਹੜਾ ਬੋਰ?
ਬੋਰ ਦਾ ਕਨੈਕਸ਼ਨ ਹੋ ਰਿਹਾ ਸੀਗਾ ਜੀ, ਤੁਹਾਨੂੰ WhatsApp ਵੀ ਕੀਤਾ ਔਰ ਤੁਹਾਡੇ ਨਾਲ ਮੇਰੇ ਪੰਜਾਬ, ਹਾਂ, ਜਿਹੜਾ ਨੁੱਕਰ ਚ ਹੋ ਰਿਹਾ।
ਨਹੀਂ, ਇਹ ਟੀਮ ਨੂੰ ਪਤਾ ਹੋਊਗਾ, ਮੈਨੂੰ ਮੇਰੀ ਨੌਲੇਜ 'ਚ ਨਹੀਂ ਹੈ।
ਤੇ ਉੱਥੇ ਹਾਂਜੀ।
ਨੋਟਿਸ ਇਸ਼ੂ ਕਰਤਾ ਜੀ ਇਲੀਗਲ ਦਾ, ਸਬਮਰਸੀਬਲ ਦਾ।
ਅੱਛਾ ਜੀ।
ਹਾਂਜੀ।
ਤੇ ਸਰ, ਉਹ ਤਾਂ ਫਿਰ ਉੱਥੇ ਉਸ ਤੋਂ ਬਾਅਦ ਕੰਪਲੀਟ ਵੀ ਹੋ ਗਿਆ।
ਨਹੀਂ ਸਰ, ਉਹਨੂੰ ਆਪਾਂ ਪਟਾਵਾਂਗੇ ਜੀ।
ਹਾਂਜੀ।
ਪਟਾਵਾਂਗੇ ਜੀ ਉਹਨੂੰ।
ਪਟਾਇਆ ਜਾਏਗਾ ਜੀ, ਮਤਲਬ ਅਨਲੀਗਲ ਸੀਗਾ ਜੀ?
ਹਾਂਜੀ ਸਰ, ਇਲੀਗਲ ਸੀ, ਇਲੀਗਲ ਸੀ ਸਰ।
ਸਾਡੇ ਪੁਲਿਸ ਅਦਾਰੇ ਵੱਲੋਂ ਮੈਡਮ ਸਾਕਸ਼ੀ ਜੀ ਦੀ ਨੌਲੇਜ ਦੇ ਵਿੱਚ ਇੱਕ ਬੋਰ ਵੀ ਲਿਆਂਦਾ ਗਿਆ, ਇਹ ਕਨੈਕਸ਼ਨ ਵੀ ਲਿਆਂਦਾ ਗਿਆ ਸੀ, ਔਰ ਪਰ ਇਸ ਐਕਸ਼ਨ, ਇਹ ਤੇ ਕਾਰਵਾਈ ਦੇ ਵਿੱਚ ਕਾਰਵਾਈ ਬਹੁਤ ਢਿੱਲੀ ਔਰ ਬਹੁਤ ਲੇਟ ਕੀਤੀ ਗਈ। ਔਰ ਇਹ ਕਾਰਵਾਈ ਕਰਾਉਣ ਲਈ ਅਸੀਂ ਆਪਣੇ ਡਾਇਰੈਕਟਰ ਸਾਹਿਬ ਨੂੰ ਇਹਨਾਂ ਦੀ ਰਿਟਨ ਕੰਪਲੇਂਟ ਕੀਤੀ, ਉਸ ਤੋਂ ਬਾਅਦ ਜਾ ਕੇ ਪ੍ਰਸ਼ਾਸਨ ਜਾਗਿਆ। ਮੈਂ ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰੂੰਗਾ ਕਿ ਖਾਸ ਕਰਕੇ ਕਾਰਪੋਰੇਸ਼ਨ ਜਿਹੜਾ ਜਲੰਧਰ ਹੈ, ਇਹ ਤੇ ਇੱਕ ਖਾਸ ਨਿਗਾਹ ਰੱਖੀ ਜਾਵੇ ਔਰ ਜਿਹੜੀ ਇਹਨਾਂ ਦੀ ਮਿਲੀ ਭੁਗਤ ਚੱਲ ਰਹੀ ਹੈ, ਉਹ ਤੇ ਪਹਿਲੀ ਨਿਗਾਹ ਰੱਖੀ ਜਾਵੇ। ਧੰਨਵਾਦ ਜੀ।
ਬਣਾਉਣੇ ਬਣਾਉਣੇ, ਰੁਕ ਜਾਓ, ਇੱਧਰ ਆ ਲਓ।